ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਆਪਾਂ ਕੱਪੜੇ ਦੇ ਉੱਪਰੋਂ ਬੂਰ ਲਾਹ ਸਕਦੇ ਹਾਂ। ਵੈਸੇ ਅੱਜ ਕੱਲ੍ਹ ਸਾਰਿਆਂ ਦੇ ਘਰੇ ਲਿੰਟ ਰਿਮੂਵਰ ਹੈਗੇ ਆ, ਪਰ ਜੇ ਕਿਸੇ ਦੇ ਘਰੇ ਲਿੰਟ ਰਿਮੂਵਰ ਨਹੀਂ ਹੈਗਾ ਜਾਂ ਆਪਾਂ ਨੂੰ ਟਾਈਮ ਤੇ ਨਹੀਂ ਲੱਭਦਾ, ਤਾਂ ਆਪਾਂ ਇੱਕ ਈਜੀ ਜਿਹੇ ਤਰੀਕੇ ਦੇ ਨਾਲ ਜਿਹੜਾ ਕੀ ਆ ਬੂਰ ਨੂੰ ਆਪਾਂ ਲਾਹ ਸਕਦੇ ਹਾਂ। ਜਿੱਦਾਂ
ਹਾਂਜੀ, ਜਿੱਦਾਂ ਇਹ ਦੇਖ ਰਹੇ ਹੋ ਤੁਸੀਂ, ਆਪਾਂ ਇੱਕ ਕੋਟ ਲਿਆ ਹੋਇਆ ਤੇ ਇਹਦੇ ਉੱਪਰ ਕਾਫੀ ਸਾਰਾ ਬੂਰ ਜਿਹੜਾ ਕਿ ਆਇਆ ਹੋਇਆ, ਤੇ ਹੁਣ ਇਹਨੂੰ ਆਪਾਂ ਇੱਕ ਦੇਸੀ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਇਹਦੇ ਉੱਪਰੋਂ, ਕੋਟ ਦੇ ਉੱਪਰੋਂ ਜਿਹੜਾ ਕੀ ਹੈ ਬੂਰ ਨੂੰ ਰਿਮੂਵ ਕਰਕੇ ਦਿਖਾਉਂਦੇ ਆਂਗੇ।
ਆਪਾਂ ਲਿਆ ਹੋਇਆ ਫੇਸ ਇਰੇਜ਼ਰ, ਤੇ ਤੁਸੀਂ ਇਹਦੀ ਹੈਲਪ ਦੇ ਨਾਲ ਵੀ ਜਿਹੜਾ ਕੀ ਆ ਲਿੰਟ ਨੂੰ ਰਿਮੂਵ ਕਰ ਸਕਦੇ ਹੋ। ਇੱਕ ਵਾਰ ਜਿੱਦਾਂ ਤੁਸੀਂ ਕੋਈ ਕੱਪੜਾ ਪਾ ਕੇ ਜਾਣਾ, ਉਹਦੇ ਲਈ ਤੁਸੀਂ ਇਹਨੂੰ ਰਿਮੂਵ ਕਰ ਸਕਦੇ ਹੋ। ਬਹੁਤ ਵਧੀਆ ਇਹਦੇ ਨਾਲ ਰਿਮੂਵ ਹੋ ਜਾਂਦਾ। ਤੁਸੀਂ ਕਿਸੇ ਟੇਪ ਦੀ ਹੈਲਪ ਨਾਲ ਵੀ ਕਰ ਸਕਦੇ ਹੋ, ਕਿਸੇ ਵੀ ਫੇਸ ਇਰੇਜ਼ਰ ਜਾਂ ਬਲੇਡ ਵਗੈਰਾ ਦੀ ਹੈਲਪ ਦੇ ਨਾਲ ਵੀ ਜਿਹੜਾ ਕੀ ਆ ਲਿੰਟ ਨੂੰ ਰਿਮੂਵ ਕਰ ਸਕਦੇ ਹੋ। ਇਹਨੂੰ ਸਾਰਾ ਜਿਹੜਾ ਕੀ ਬੂਰ ਆਇਆ ਹੋਇਆ ਨੂੰ ਆਪਾਂ ਤੁਹਾਨੂੰ ਰਿਮੂਵ ਕਰਕੇ ਦਿਖਾਉਂਦੇ ਆਂਗੇ ਇਦਾਂ ਫੇਸ ਇਰੇਜ਼ਰ ਦੀ ਹੈਲਪ ਦੇ ਨਾਲ।
ਹਾਂਜੀ, ਜਿੱਦਾਂ ਤੁਸੀਂ ਦੇਖ ਰਹੇ ਹੋ, ਆਪਾਂ ਫੇਸ ਇਰੇਜ਼ਰ ਦੀ ਹੈਲਪ ਦੇ ਨਾਲ ਇਦਾਂ ਕੱਪੜੇ ਦੇ ਉੱਪਰੋਂ ਬੂਰ ਲਾਹ ਸਕਦੇ ਹਾਂ। ਆਪਾਂ ਇਹਨੂੰ ਜ਼ਿਆਦਾ ਤੇਜ਼ ਨਹੀਂ ਚਲਾਉਣਾ, ਕਿਉਂਕਿ ਜੇ ਆਪਾਂ ਇਹਨੂੰ ਜ਼ਿਆਦਾ ਤੇਜ਼ ਚਲਾਵਾਂਗੇ ਤਾਂ ਕਈ ਵਾਰੀ ਕੱਪੜੇ ਦੇ ਵਿੱਚ ਕੱਟ ਲੱਗ ਸਕਦਾ ਗਾ, ਤੇ ਇਸ ਕਰਕੇ ਆਪਾਂ ਇਹਨੂੰ ਸੌਫਟ ਸੌਫਟ ਚਲਾ ਕੇ ਇਹਦੇ ਉੱਪਰੋਂ ਜਿਹੜਾ ਕੀ ਹੈ ਬੂਰ ਨੂੰ ਲਾਹ ਸਕਦੇ ਆਂਗੇ, ਤੇ ਬਹੁਤ ਸੋਹਣਾ ਇਹ ਵਰਕ ਕਰਦਾ ਗਾ। ਤੁਸੀਂ ਇਹਦੀ ਸਾਈਡ ਚੇਂਜ ਕਰਕੇ ਇੱਕ ਵਾਰ ਉੱਧਰਲੀ ਡਾਇਰੈਕਸ਼ਨ 'ਚ, ਦੂਸਰੀ ਵਾਰੀ ਉੱਧਰਲੀ ਡਾਇਰੈਕਸ਼ਨ 'ਚ ਇੱਦਾਂ ਜਿਹੜਾ ਕੀ ਆ ਬੂਰ ਨੂੰ ਲਾਹ ਸਕਦੇ ਹੋਗੇ।
ਕੋਟ ਦੀ ਪਹਿਲਾਂ ਦੀ ਕੰਡੀਸ਼ਨ ਤੇ ਹੁਣ ਦੀ ਕੰਡੀਸ਼ਨ ਦੇਖ ਸਕਦੇ ਹੋ। ਆਪਾਂ ਇਹਨੂੰ ਹੌਲੀ ਹੌਲੀ ਰਿਮੂਵ ਕਰਨਾ, ਕਈ ਵਾਰ ਕੱਪੜੇ ਦੇ ਵਿੱਚ ਕੱਟ ਵੀ ਲੱਗ ਜਾਂਦਾ ਗਾ। ਤੁਸੀਂ ਹੌਲੀ ਹੌਲੀ ਸੌਫਟ ਸੌਫਟ ਜਿਹਾ ਇਹਨੂੰ ਰਿਮੂਵ ਕਰਦੇ ਜਾਣਾ ਗਾ, ਤੇ ਇਦਾਂ ਜਿਹੜਾ ਕਿ ਇਹ ਸਾਰਾ ਬੂਰ ਇਹਦੇ ਤੋਂ ਕੱਪੜੇ ਤੋਂ ਲਹਿ ਜਾਂਦਾ। ਬਾਕੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟਸ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਨਵੀਂ ਜਿਹੀ ਵੀਡੀਓ ਦੇ ਵਿੱਚ। Bye bye, take care.